ਕਰੇ, ਜੇ ਗੁਰੂ ਬਖਸ਼ਿਸ਼ ਕਰੇ। ਹੁਣ ਮਸਲਾ ਤੇਰੇ ਤੇ ਆ ਕੇ ਖੜ ਜਾਂਦਾ, ਤੂੰ ਗੁਰੂ ਦੀ ਬਖਸ਼ਿਸ਼ ਨੂੰ ਸਾਂਭਦਾ ਕਿ ਨਹੀਂ ਸਾਂਭਦਾ, ਤੂੰ ਗੁਰੂ ਦੀ ਗੱਲ ਮੰਨਦਾ ਜਾਂ ਨਹੀਂ ਮੰਨਦਾ। ਗੁਰੂ ਨੇ ਜਿਹੜਾ ਗਿਆਨ ਦਿੱਤਾ ਉਹਨੂੰ ਅਪਣਾ ਲਵੇਂ ਤਾਂ ਗੁਰੂ ਨੇ ਤੈਨੂੰ ਇੰਨੀਆਂ ਖੁਸ਼ੀਆਂ ਤੇ ਇੰਨਾ ਮਾਨ ਸਨਮਾਨ ਦਿਵਾ ਦੇਣਾ ਕਿ ਤੂੰ ਕਦੇ ਸੋਚਿਆ ਵੀ ਨਹੀਂ ਹੋਣਾ। ਪਰ ਗੱਲ ਤੇਰੇ ਤੇ ਆ ਕੇ ਰੁਕਦੀ ਹੈ, ਤੂੰ ਗੁਰੂ ਦੀ ਗੱਲ ਤਾਂ ਮੰਨਣਾ। ਜੇ ਸਤਿਗੁਰ ਨਦਰ ਕਰੇ, ਜੇ ਤੂੰ ਗੁਰੂ ਦੀ ਬਖਸ਼ਿਸ਼ ਦਾ ਪਾਤਰ ਹੋਵੇਂ, ਜੇ ਤੂੰ ਗੁਰੂ ਦੀ ਗੱਲ ਮੰਨੇ, ਇੰਨਾ ਮਾਨ ਸਨਮਾਨ, ਇੰਨਾ ਸੁੱਖ ਆਨੰਦ ਤੈਨੂੰ ਬਖਸ਼ ਦੇਣਾ ਗੁਰੂ ਨੇ, ਦੇ ਦੇਣਾ। ਅਸੀਂ ਗੁਰੂ ਦੀ ਗੱਲ ਮੰਨੀ ਬੜੀ ਘੱਟ। ਆਪਾਂ ਇੱਕ ਗੱਲ ਮੰਨ ਕੇ ਵੇਖ ਲੈਂਦੇ ਹਾਂ, ਇੱਥੇ ਬੈਠੇ ਬੈਠੇ ਮੰਨੀਏ ਇੱਕ ਗੱਲ। ਭੈਣਾਂ ਮਾਵਾਂ, ਥੋੜਾ ਜਿਹਾ ਤੁਸੀਂ ਹੁੰਗਾਰਾ ਨਹੀਂ ਭਰਦੇ ਕਿਉਂਕਿ ਇੱਥੇ ਮੇਰਾ ਖਿਆਲ ਪਤਾ ਨਹੀਂ ਕੀ ਕਮੀ ਹੈ। ਹਾਂ ਜਾਂ ਨਾ ਦੱਸ ਜਿਆ ਕਰੋ ਤਾਂ ਜੋ ਗੱਲ ਸਮਝ ਆ ਜਾਂਦੀ ਹੈ ਸੌਖਾ ਤਰੀਕੇ ਨਾਲ। ਭੈਣਾਂ ਮਾਵਾਂ ਦੱਸੋ ਵੀ ਆਪਾਂ ਇੱਥੇ ਬੈਠੇ ਬੈਠੇ ਇੱਕ ਗੱਲ ਮੰਨ ਕੇ ਵੇਖੀਏ, ਗੁਰੂ ਦੀ ਮੰਨ ਕੇ ਵੇਖੀਏ। ਸੁਣੀ ਤਾਂ ਬਹੁਤ ਹੈ, ਰੋਜ਼ ਹੀ ਉਸ ਗੱਲ ਨੂੰ ਤੁਸੀਂ ਸੁਣਦੇ ਹੋ, ਰੋਜ਼ ਹੀ ਪੜ੍ਹਦੇ ਵੀ ਹੋਵੋਗੇ ਜਿਹੜੇ ਪਾਠ ਕਰਦੇ ਆ। ਇੱਕ ਗੱਲ ਮੰਨ ਕੇ ਵੇਖੀਏ। ਮੇਰੀਆਂ ਭੈਣਾਂ ਮਾਵਾਂ ਥੋੜਾ ਹਿੰਮਤ ਨਾਲ ਜਵਾਬ ਦਿਓ ਕਿਰਪਾ ਕਰਕੇ। ਮੰਨੀਏ ਗੁਰੂ ਦੀ ਗੱਲ, ਕਿਉਂਕਿ ਗੁਰੂ ਨੇ ਖੁਸ਼ੀਆਂ ਬਹੁਤ ਦੇਣੀਆਂ। ਗੁਰੂ ਕਹਿ ਰਿਹਾ ਖੁਸ਼ੀਆਂ ਆਪਾਂ ਚਾਹੁੰਦੇ ਵੀ ਆ ਤੇ ਗੁਰੂ ਆਪਾਂ ਖੁਸ਼ੀਆਂ ਲੈਣਾ ਚਾਹੁੰਦੇ ਆ, ਗੁਰੂ ਖੁਸ਼ੀਆਂ ਦੇਣਾ ਚਾਹੁੰਦਾ। ਫਰਕ ਕਿੱਥੇ ਪੈ ਗਿਆ? ਬਸ ਇਹੀ ਇੱਕ ਅੜਿੱਕਾ ਰਹਿ ਗਿਆ ਵੀ ਅਸੀਂ ਗੁਰੂ ਦੀ ਗੱਲ ਨਹੀਂ ਮੰਨੀ। ਮੰਨੀਏ ਇੱਕ ਗੱਲ ਤਾਂ ਮੰਨੀਏ ਬੈਠੇ ਬੈਠੇ ਇੱਥੇ। ਹਾਂਜੀ, ਕੀ ਰਿਸਪੌਂਸ ਹੈ? ਫਿਰ ਤਾਂ ਮੈਂ ਗੱਲ ਕਹਾਂ, ਨਹੀਂ ਤਾਂ ਆਪਾਂ ਨਾ ਕਹੀਏ। ਮੰਨੀਏ? ਲੋ ਮੰਨੋ, ਇੰਨੀ ਕੁ ਗੱਲ ਸਾਰਿਆਂ ਦੇ ਯਾਦ ਹੈ। ਸਗਲ ਦੁਆਰ ਕੋ, ਅੱਗੇ ਪੜੋ ਜੀ, ਇਹ ਇੰਨੀ ਪੰਕਤੀ ਹੋਈ। ਸਗਲ ਦੁਆਰ ਕੋ, ਉੱਚੀ ਆਵਾਜ਼ ਵਿੱਚ ਕਰੋ ਕਿਰਪਾ ਭੈਣਾ। ਸਗਲ ਦੁਆਰ ਕੋ। ਹੁਣ ਇੱਥੇ ਰੁਕ ਜਾਓ ਅਜੇ, ਅੱਗੇ ਨਹੀਂ ਲੰਘਣਾ। ਹਰ ਵਾਰੀ ਇਦਾਂ ਹੀ ਅੱਗੇ ਲੰਘ ਜਾਂਦੇ ਆਪਾਂ। ਆਪੋ ਆਪਣੇ ਅੰਦਰ ਨਿਗਾਹ ਮਾਰੋ ਵੀ ਇੰਨੀ ਕੁ ਗੱਲ ਗੁਰੂ ਦੀ ਅਸੀਂ ਮੰਨ ਲਈ, ਕਲਗੀਆਂ ਵਾਲੇ ਦੀ ਇੰਨੀ ਕੁ ਗੱਲ, ਬਾਕੀ ਦੇ ਦੁਆਰੇ ਸਾਰੇ ਛੱਡਤੇ ਹੁਣ ਆਪਾਂ ਨੇ। ਸਗਲ ਦੁਆਰ ਕੋ ਛਾੜ ਕੇ ਪੜ ਪੜ ਕੇ ਉਮਰਾਂ ਲੰਘ ਗਈਆਂ, ਛੱਡ ਤੇ ਕਬਰਾਂ ਜੰਡਾਂ ਖੱਡਾਂ ਨੂੰ ਪੂਜਣਾ ਛੱਡਤਾ, ਸਗਲ ਦੁਆਰ ਕੋ ਛਾੜ ਕੇ ਤੇ ਪੜ ਰਿਹਾ। ਜੇ ਨਹੀਂ ਛੱਡਿਆ, ਲਓ ਹੁਣ ਮੰਨੋ ਫਿਰ ਆਪਾਂ ਸਾਰੇ ਮਿਲ ਕੇ ਗੁਰੂ ਦੀ ਗੱਲ। ਆਪੋ ਆਪਣੇ ਧਾਗਿਆਂ ਨੂੰ ਹੱਥ ਪਾਓ ਜਿਨ੍ਹਾਂ ਨੇ ਗਲਾਂ 'ਚ ਪਾਏ। ਇਦਾਂ ਹੁੰਦਾ ਜੀ ਪ੍ਰੈਕਟੀਕਲੀ ਬਾਣੀ ਦੀ ਗੱਲ ਮੰਨਣੀ। ਇਹ ਹੈ ਬਾਣੀ ਦੀ ਗੱਲ, ਇਦਾਂ ਮੰਨੀ। ਜਿਨ੍ਹਾਂ ਨੇ ਗਲਾਂ 'ਚ ਧਾਗੇ ਪਾਏ ਐ, ਤਵੀਤ ਪਾਏ ਐ, ਬੱਚਿਆਂ ਦੀਆਂ ਤੜਾਗੀਆਂ ਪਾਈਆਂ ਹੋਈਆਂ, ਨਗਾਂ ਵਾਲੀਆਂ ਸ਼ਾਂਪਾਂ ਨੇ, ਇਹਨਾਂ ਨੂੰ ਹੱਥ ਪਾਓ ਤੇ ਨਾਲ ਬਚਨ ਪੜੋ, ਸਗਲ ਦੁਆਰ ਕੋ ਛਾੜ ਕੇ, ਨਾਲੇ ਤੋੜ ਦੋ ਵੀ ਅਸੀਂ ਤਾਂ ਛੱਡ ਤੇ, ਸਾਨੂੰ ਨਹੀਂ ਸੀ ਪਤਾ ਪਹਿਲਾਂ ਆਹ ਗੱਲ ਹੈ। ਫੇਰ ਹੀ ਪਤਾ ਲੱਗੂ ਬਾਣੀ ਆਪਾਂ ਕਿੰਨੇ ਕੁ ਪੜ੍ਹਦੇ ਆ, ਕਿੰਨੇ ਕੁ ਮੰਨਦੇ ਆ। ਉਦਾਂ ਅਸੀਂ ਪੜ੍ਹ ਪੜ੍ਹ ਕੇ ਲੰਘੀ ਜਾ ਰਹੇ ਹਾਂ। ਫੇਰ ਹੀ ਗੁਰੂ ਦੀ ਗੱਲ ਮੰਨੀਏ, ਗੁਰੂ ਕਹਿੰਦਾ ਖੁਸ਼ੀਆਂ ਬੇਅੰਤ ਦਿਆਂ ਮੈਂ। ਜਿਸ ਹੁਣ ਆਪਾਂ ਪਾ ਲਏ, ਤੋੜਤੇ ਹੱਥ, ਮਾਵਾਂ ਭੈਣਾਂ ਤੋੜੋ ਧਾਗੇ ਹਿੰਮਤ ਨਾਲ, ਫਿਰ ਆਪਣੇ ਕੋਲ ਸਮਾਂ ਇੰਨਾ ਹੈ ਨਹੀਂ। ਸਗਲ ਦੁਆਰ ਕੋ ਛਾੜ ਕੇ ਅੱਗੇ ਤਾਂ ਫੇਰ ਚੱਲਾਂਗੇ, ਪਹਿਲਾਂ ਧਾਗੇ ਤਵੀਤ ਤੋੜੋ, ਨਗਾਂ ਵਾਲੀਆਂ ਸ਼ਾਂਪਾਂ ਕੱਢੋ। ਸਿੱਟਣ ਨੂੰ ਜੀ ਨਹੀਂ ਕਰਨਾ ਕਿਉਂਕਿ ਚਾਂਦੀ 'ਚ ਮੜਾਇਆ ਹੋਇਆ ਨਾ ਨਗ, ਕੋਈ ਨਹੀਂ ਜੇਬ 'ਚ ਪਾ ਕੇ ਘਰੇ ਸਾਂਭ ਲਿਓ ਚਾਂਦੀ, ਹੋਰ ਕੀ ਹੈ, ਨਗ ਪਰੇ ਸੁੱਟ ਦਿਓ। ਧਾਗੇ ਤਵੀਤ ਤੋੜੀਏ। ਹੁਣ ਕੋਈ ਕੋਈ ਭੈਣ ਪਤਾ ਕੀ ਸੋਚਦੀ ਹੈ ਵੀ ਤੋੜ ਦਾਂਗੇ ਪਰ ਜਲ ਪ੍ਰਵਾਹ ਕਰ ਦਾਂਗੇ, ਸਿੱਟਣਾ ਕਿਉਂ ਹੈ? ਹੋਰ ਮਾੜੀ ਜੀ ਤਾਂ ਉਸ ਬਾਬੇ ਨਾਲ ਵੀ ਬਣਾ ਕੇ ਰੱਖੀਏ। ਬਾਈ ਚਾਂਸ ਰਾਤ ਨੂੰ ਬਾਬਾ ਜੀ ਆ ਕੇ ਡਰਾਉਣ ਲੱਗ ਗਿਆ ਵੀ ਧਾਗੇ ਤੋੜੇ ਆ, ਕਹਿਣ ਜੋਗੇ ਤਾਂ ਹੋ ਜਾਂਗੇ ਬਾਬਾ ਜੀ ਗੱਲਾਂ ਚ ਆ ਕੇ ਤੋੜਤੇ, ਪਰ ਸਤਿਕਾਰ ਤੁਹਾਡਾ ਪੂਰਾ ਕੀਤਾ, ਜਲ ਪ੍ਰਵਾਹ ਕੀਤਾ। ਇਹਨਾਂ ਨੂੰ ਰੂੜੀਆਂ ਤੇ ਸਿੱਟੋ ਜਾ ਕੇ, ਆਪਾਂ ਫੇਰ ਗੱਲ ਬਣੂ, ਅੰਦਰੋਂ ਇਹ ਦਿਮਾਗ ਚੋਂ ਨਿਕਲਣਗੇ, ਨਹੀਂ ਤਾਂ ਫੇਰ ਡਰ ਬਲਾ ਧਾਗੇ ਤਵੀਤ। ਗੁਰੂ ਮਹਾਰਾਜ ਸਾਡੇ ਧਾਗੇ ਤਵੀਤ ਤੜਾਉਂਦੇ ਐ, ਵਹਿਮ ਪਰ ਸਿੱਖੀ ਦੀਆਂ ਗੱਲਾਂ ਤਾਂ ਹੋਰ ਵੀ ਉੱਪਰ ਦੀਆਂ ਨੇ, ਅਜੇ ਤਾਂ ਕੌਮ ਸਾਡੀ ਧਾਗਿਆਂ ਚੋਂ ਬਾਹਰ ਨਹੀਂ ਨਿਕਲੀ। ਉਹ ਕਹਿੰਦੇ ਮਹਾਰਾਜ ਤੂੰ ਸਾਡੇ ਧਾਗੇ ਤੜਾਉਣਾ, ਅਸੀਂ ਜੇ ਤੇਰੀ ਮੰਜੀ ਨੂੰ ਧਾਗੇ ਨਾ ਲਵੇਟੇ ਤੂੰ ਜਾਣੇਗਾ ਸਾਨੂੰ ਕੀ, ਅਸੀਂ ਤੇ ਤੈਨੂੰ ਤੂੰ ਸਾਨੂੰ ਕੀ। ਜੇ ਆਪਾਂ ਜਾਗਰੂਕ ਨਾ ਹੋਵੇ, ਇਹ ਬਿਪਰਵਾਦੀ ਖੰਮਣੀਆਂ ਨਾਲ ਗੁਰੂ ਗ੍ਰੰਥ ਸਾਹਿਬ ਨੂੰ ਲਪੇਟ ਦੇਣਾ ਇਹਨਾਂ ਨੇ। ਹਾਂ, ਮੰਜੀ ਤੱਕ ਤਾਂ ਆਈ ਗਈ ਖੰਮਣੀ। ਇਸ ਕਰਕੇ ਧਿਆਨ ਰੱਖੀਏ, ਜਿਸ ਸਿਮਰਤ ਤੇਰੀ ਜਾਏ ਬਲਾਏ, ਸਰਬ ਕਲਿਆਣ ਵਸੈ ਮਨ ਆਏ, ਭਜ ਮਨ ਮੇਰੇ ਏਕੋ ਨਾਮ, ਜੀ ਤੇਰੇ ਕੈ ਆਵੈ ਕਾਮ ਰਹਾਓ। ਰੈਣ ਦਿਨ ਸੁਗੁਣ ਗਾਉ ਅਨੰਤਾ, ਗੁਰ ਪੂਰੇ ਕਾ ਨਿਰਮਲ ਮੰਤਾ। ਪੂਰੇ ਗੁਰੂ ਦੇ ਨਿਰਮਲ ਮੰਤਰ ਰਾਹੀਂ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਰਾਹੀਂ ਦਿਨ ਰਾਤ ਇੱਕ ਕਰਕੇ ਉਹਦੀ ਯਾਦ ਵਿੱਚ ਜੁੜ, ਪਿਆਰ ਨਾਲ ਸਹਿਜ ਪਾਠ ਕਰ, ਉਹਦੀ ਯਾਦ ਵਿੱਚ ਜੁੜਨ ਵਾਲੀ ਗੱਲ। ਛੋੜ ਉਪਾਵ, ਆਪਣੇ ਉਪਾਵ ਸਾਰੇ ਛੱਡ ਦੇ, ਉਹ ਆਪਾਂ ਵਿਚਾਰ ਚੁੱਕੇ ਹਾਂ ਪੰਚਮ ਪਾਤਸ਼ਾਹ ਦਾ ਸਾਰਾ ਵਚਨ ਪਾਠ ਪੜ੍ਹਿਓ ਔਰ ਵੇਦ ਵਿਚਾਰ, ਉਹ ਸਭ ਕੁਝ ਛੱਡ ਦੇ। ਛੋੜ ਉਪਾਵ ਏਕ ਟੇਕ ਰਾਖ, ਮਹਾਪਦਾਰਥ ਅੰਮ੍ਰਿਤ ਰਸ ਚਾਖ। ਇਹ ਮਹਾਪਦਾਰਥ ਅੰਮ੍ਰਿਤ ਰਸ ਦਾ ਤਾਂ ਪ੍ਰਾਪਤੀ ਹੋਣੀ ਹੈ ਨਾਮ ਅੰਮ੍ਰਿਤ ਦੀ। ਪਹਿਲਾਂ ਗੱਲ ਹੈ ਏਕ ਟੇਕ ਰਾਖ, ਟੇਕ ਇੱਕ ਤੇ ਰੱਖ ਤਾਂ ਨਾਮ ਦਾ ਰਸ ਆਊ। ਟੇਕ ਬੰਦਿਆਂ ਤੇ ਰੱਖੀ ਬੈਠਾ, ਕਿਤੇ ਕਹੇ ਬੰਦੇ ਦਾ ਜਪਿਆ, ਬੰਦੇ ਤੋਂ ਲਿਆ ਹੋਇਆ ਨਾਮ ਕੰਮ ਆਜੂ ਨਾ। ਉਹ ਛੋੜ ਉਪਾਵ ਏਕ ਟੇਕ ਰਾਖ, ਇੱਕ ਤੇ ਭਰੋਸਾ ਰੱਖ। ਮਹਾਪਦਾਰਥ ਅੰਮ੍ਰਿਤ ਰਸ ਚਾਖ, ਬਿਖਮ ਸਾਗਰ ਤੇਈ ਜਨ ਤਰੇ। ਨਹੀਂ ਤਰਿਆ ਜਾਣਾ, ਨਹੀਂ ਤਾਂ ਡੁੱਬ ਜਾਏਗਾ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹਿ ਡੂਬੀਅਲੇ। ਮੱਚ ਜਾਏਗਾ ਵਿਕਾਰਾਂ ਦੀ ਅੱਗ ਵਿੱਚ, ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ। ਬਿਖਮ ਸਾਗਰ ਤੇਈ ਜਨ ਤਰੇ, ਨਾਨਕ ਜਾ ਕੋ ਨਦਰ ਕਰੇ। ਇਹਨਾਂ ਤੇ ਵਾਹਿਗੁਰੂ ਬਖਸ਼ਿਸ਼ ਕਰਦਾ ਹੈ। ਕਿਹਨਾਂ ਤੇ ਕਰਦਾ? ਜਿਹੜੇ ਵਾਹਿਗੁਰੂ ਜੀ ਦੀ ਗੱਲ ਮੰਨਦੇ ਆ। ਇਸ ਕਰਕੇ ਆਪਾਂ ਜ਼ਿਹਨ ਵਿੱਚ ਵਸਾ ਲਈਏ, ਇੱਕੋ ਹੀ ਧਰਮ ਹੈ, ਉਹਦੀ ਯਾਦ ਵਿੱਚ ਜੁੜਨਾ ਤੇ ਸਮਾਜ ਵਿੱਚ ਵਿਚਰਦਿਆਂ ਭਲੇ ਦੇ ਕਾਰਜ ਕਰਨੇ। ਹੋਰ ਸਾਰੇ ਜੋ ਅਸੀਂ ਧਰਮ ਦੇ ਨਾਂ ਤੇ ਐਵੇਂ ਕਰਮ ਕਾਂਡ ਸਮਾਂ ਵੇਸਟ ਕਰਦੇ ਹਾਂ ਆਪਣਾ, ਉਹ ਆਪਾਂ ਸਾਰਾ ਕੁਝ ਛੱਡ ਦਈਏ। ਗੁਰੂ ਦੇ ਬਚਨਾਂ ਤੇ ਪੂਰਾ ਭਰੋਸਾ ਰੱਖੀਏ। ਜੇ ਪੜ੍ਹਦੇ ਹਾਂ ਸਗਲ ਦੁਆਰ ਕੋ ਛਾੜ ਕੇ, ਤਾਂ ਫਿਰ ਬਾਕੀ ਦੇ ਦੌਰੇ ਛੱਡ ਕੇ ਸਿਆਸੀ ਜੇ ਨਾ ਬਣੀਏ, ਗੁਰੂ ਘਰ ਨਾ ਰਾਜਨੀਤੀ ਕਰੀਏ। ਇਹ ਚੋਣਾਂ ਦਾ ਸਮਾਂ ਲੰਘਿਆ ਨਾ, ਕੋਈ ਪਾਰਟੀ ਵਾਲਾ ਆ ਗਿਆ, ਆਪਾਂ ਕਹਾਂ ਬੇਫਿਕਰ ਹੋ ਜਾ, ਤੂੰ ਪੱਕੀ ਆ ਵੋਟ ਤੈਨੂੰ, ਸਾਰਿਆਂ ਨੂੰ ਹੀ ਕਹਿਤਾ। ਉੱਥੇ ਤਾਂ ਚਲੋ ਕੋਈ ਗੱਲ ਨਹੀਂ ਕਹਿਤਾ। ਇਦਾਂ ਗੁਰੂ ਨਾਲ ਨਾ ਕਰੀਏ। ਕਬਰ ਤੇ ਵੀ ਜਾਂਦੇ ਆ, ਜੰਡ ਤੇ ਵੀ ਜਾਂਦੇ, ਇੱਥੇ ਆ ਕੇ ਫਿਰ ਕਹਿੰਦੇ ਸਗਲ ਦੁਆਰ ਕੋ ਛੱਡ ਕੇ। ਗੁਰੂ ਨੂੰ ਕਿਹੜਾ ਪਤਾ ਇਹ ਕੰਮ ਦਾ ਵੀ ਬਾਹਰ ਕੀ ਕਰਕੇ ਆਏ। ਇਸ ਕਰਕੇ ਧਿਆਨ ਰੱਖੀਏ, ਹੋਰ ਪਾਸਿਓਂ ਕਿਨਾਰਾ ਕਰੀਏ। ਮੇਰੇ ਵੀਰਾਂ ਨੇ, ਨੌਜਵਾਨ ਭਰਾਵਾਂ ਨੇ, ਬੜੀ ਖੁਸ਼ੀ ਦੀ ਗੱਲ ਹੈ ਵੀ ਇਹ ਗੱਲ ਕਹੀ ਸੀ ਵੀ ਭਾਈ ਤਾਰੂ ਸਿੰਘ ਦਾ ਇਤਿਹਾਸ ਸੁਣਾਇਓ। ਕੱਲ ਨੂੰ ਤੁਸੀਂ ਵਕਤ ਸਿਰ ਆਇਓ ਮੇਰੇ ਵੀਰ ਬਣ ਕੇ, ਭੈਣਾਂ ਸਾਰੀਆਂ, ਸਾਰੇ ਨੌਜਵਾਨ, ਸਾਰੇ ਬਜ਼ੁਰਗ। ਕੱਲ ਨੂੰ ਆਪਾਂ ਇਤਿਹਾਸ ਵਿੱਚੋਂ ਭਾਈ ਤਾਰੂ ਸਿੰਘ ਦੀ ਗੱਲ ਵੀ ਕਰਾਂਗੇ, ਆਪਣੇ ਵਿਰਸੇ ਦੀ ਗੱਲ ਵੀ ਕਰਾਂਗੇ। ਕਿੱਡੀਆਂ ਵੱਡੀਆਂ ਗੱਲਾਂ ਉਹ ਆਪਾਂ ਕੱਲ ਦੇ ਦੀਵਾਨ ਵਿੱਚ ਸਮਝਾਂਗੇ। ਅੱਜ ਆਪਾਂ ਬਾਣੀ ਵਿੱਚੋਂ ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਧਿਆਨ ਵਿੱਚ ਲਿਆਉਣਾ ਜੀ। ਸਾਰੀ ਸੰਗਤ ਦਾ ਬਹੁਤ ਧੰਨਵਾਦ। ਹੁਣ ਭਾਈ ਸਾਹਿਬ ਹੋਰਾਂ ਪਾਸੋਂ ਇਕਾਗਰਤਾ ਸਹਿਤ ਬੈਠ ਕੇ ਗੁਰਮਤਿ ਦੀਆਂ ਵਿਚਾਰਾਂ ਦ੍ਰਿੜ ਕਰਨੀਆਂ। ਕਿਸੇ ਵੀਰ ਨੂੰ ਕੋਈ ਵੀ ਮੁਸ਼ਕਲ ਹੋਵੇ, ਕਿਉਂ ਇਸ ਪਿੰਡ 'ਚ ਪਹਿਲੀ ਵਾਰੀ ਪ੍ਰਚਾਰ ਇਦਾਂ ਦਾ ਹੋ ਰਿਹਾ ਗੁਰਮਤਿ ਦਾ। ਕਈ ਵਾਰੀ ਹੁੰਦਾ ਕਿ ਇਹ ਕੀ ਹੈ ਜੀ, ਗਰਮ ਹੋਣਗੇ, ਗਲਤ ਲੱਗਦਾ ਹੁੰਦਾ ਕਈ ਵਾਰੀ ਭੁਲੇਖਾ। ਤੁਸੀਂ ਬਿਲਕੁਲ ਭਰਾਵਾਂ ਵਾਂਗ ਬਹਿ ਕੇ ਗੱਲ ਕਰ ਸਕਦੇ, ਪਰ ਪਿੱਛੋਂ ਪਿੱਛੋਂ ਗੱਲਾਂ ਉਹ ਨਹੀਂ। ਇਸ ਕਰਕੇ ਧਿਆਨ ਰੱਖੀਏ, ਕਿਸੇ ਵੀ ਵੀਰ ਨੂੰ ਕੋਈ ਭੁਲੇਖਾ, ਬਾਣੀ ਦੇ ਆਧਾਰ ਤੇ ਗੱਲ ਕਰੋ, ਆਪਾਂ ਗੁਰਮਤਿ ਦੀ ਗੱਲ ਨੂੰ ਸਮਝੋ। ਜੇ ਆਪਾਂ ਬਾਣੀ ਦੀ ਗੱਲ ਨਹੀਂ ਮੰਨਦੇ, ਉਹ ਸੁਣਾਉਣ ਵਾਲਾ ਭਾਵੇਂ ਕੋਈ ਵੀ ਹੈ, ਬਾਣੀ ਦੀ ਗੱਲ ਨਹੀਂ ਮੰਨਦੇ, ਫਿਰ ਮੱਥਾ ਟੇਕਣ ਦਾ ਕੋਈ ਮਤਲਬ ਨਹੀਂ ਰਹਿਣਾ। ਫਿਰ ਇਹਦਾ ਮਤਲਬ ਅਸੀਂ ਗੁਰੂ ਦੇ ਵਿਰੋਧੀ ਹਾਂ। ਅਸੀਂ ਫਿਰ ਰਾਮ ਰਾਏ ਹੋਰਾਂ ਦੀ ਅੰਸ਼ ਬੰਸ਼ ਚੋਂ ਹਾਂ, ਜਿਹੜੇ ਬਾਣੀ ਬਦਲਦੇ ਸੀ। ਬਾਣੀ ਦੀ ਵਿਚਾਰਧਾਰਾ ਨੂੰ ਅਪਣਾ ਲਈਏ। ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ। ਵਾਹਿਗੁਰੂ ਸਾਹਿਬ ਜੀ। ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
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 ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ।